ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੋਪਾਲ ਪੰਡਤ ਨੂੰ ਉਪਦੇਸ਼ ਦੁਆਰਾ ਨਿਹਾਲ ਕਰਕੇ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਧਿਆ ਤੋਂ ਪਹਿਲਾਂ ਹੀ ਘਰ ਆ ਗਏ ਤਾਂ ਮਾਤਾ ਤ੍ਰਿਪਤਾ ਜੀ ਨੇ ਪੁੱਛਿਆ, ਪੁੱਤਰ ਅੱਜ ਸਵੇਰੇ ਹੀ ਘਰ ਆ ਗਏ ਹੋ, ਮਨ ਲਾ ਕੇ ਪੜ੍ਹਿਆ ਕਰੋ, ਨਹੀਂ ਤਾਂ ਤੇਰੇ ਪਿਤਾ ਗੁੱਸੇ ਹੋਣਗੇ। ਖੇਡਣ ਵਿੱਚ ਸਮਾਂ ਨਾ ਬਿਤਾਇਆ ਕਰੋ ਅਤੇ ਪਾਠਸ਼ਾਲਾ ਤੋਂ ਛੁੱਟੀ ਮਿਲਣ ਤੋਂ ਪਹਿਲਾਂ ਘਰ ਨਾ ਆਇਆ ਕਰੋ। ਮਾਤਾ ਜੀ ਦੇ ਇਹ ਵਚਨ ਸੁਣ ਕੇ ਗੁਰੂ ਜੀ ਨੇ ਅੱਖਾਂ ਨੀਵੀਆਂ ਕਰ ਲਈਆਂ ਤੇ ਬੱਚਿਆਂ ਵਾਂਗੂ ਜ਼ਮੀਨ ਕੁਰੇਦਣ ਲੱਗ ਪਏ। ਮਾਤਾ ਜੀ ਨੇ ਪਿਆਰ ਕਰਕੇ ਕਿਹਾ, ਚਿੱਤ ਲਾ ਕੇ ਪੜ੍ਹਿਆ ਕਰੋ, ਹੋਰ ਸੋਹਣੇ ਸੋਹਣੇ ਗਹਿਣੇ ਬਣਵਾ ਕੇ ਦਿਆਂਗੀ ਅਤੇ ਸੋਹਣੇ ਕੱਪੜੇ ਵੀ ਸਿਵਾ ਕੇ ਦਿਆਂਗੀ। ਹੁਣ ਜੇ ਇਸ ਉਮਰ ਵਿੱਚ ਦਿਲ ਲਾ ਕੇ ਪੜ੍ਹ ਲਓਗੇ ਤਾਂ ਅੱਗੇ ਸਿਆਣੇ ਹੋਣ ਤੇ ਤੇਰੇ ਕੰਮ ਆਵੇਗਾ। ਜਦ ਸੰਧਿਆ ਹੋਈ ਤਾਂ ਬਾਬਾ ਕਾਲੂ ਜੀ ਆਏ ਤਾਂ ਉਹਨਾਂ ਨੇ ਪਿਆਰ ਨਾਲ ਗੁਰੂ ਜੀ ਨੂੰ ਗਲ ਨਾਲ ਲਾਇਆ ਤੇ ਪਲੰਘ ਉੱਤੇ ਬੈਠ ਕੇ ਕਿਹਾ ਕਿ ਅੱਜ ਜੋ ਪੜ੍ਹਿਆ ਹੈ ਉਹ ਮੈਨੂੰ ਸੁਣਾਓ। ਪੰਡਤ ਤੈਨੂੰ ਕਿਸ ਤਰ੍ਹਾਂ ਚੰਗਾ ਪੜ੍ਹਾਉਂਦਾ ਹੈ, ਮੈਨੂੰ ਪੜ੍ਹ ਕੇ ਸੁਣਾ। ਪਿਤਾ ਜੀ ਦੇ ਇਹ ਪਿਆਰ ਭਰੇ ਵਚਨ ਸੁਣ ਕੇ ਗੁਰੂ ਜੀ ਨੇ ਕੁਝ ਪਹਾੜੇ ਪੜ੍ਹ ਕੇ ਸੁਣਾਏ। ਐਨੀ ਦੇਰ ਨੂੰ ਕੁਝ ਖੇਡਣ ਵਾਲੇ ਬਾਲਕ ਆ ਗਏ ਤਾਂ ਗੁਰੂ ਜੀ ਉੱਠ ਕੇ ਉਹਨਾਂ ਨਾਲ ਖੇਡਣ ਚਲੇ ਗਏ। ਗੁਰੂ ਜੀ ਬਾਲਕਾਂ ਨਾਲ ਭਗਤੀ ਭਾਵ ਦੀਆਂ ਗੱਲਾਂ ਕਰਦੇ ਸਨ, ਜਿਨ੍ਹਾਂ ਨੂੰ ਪ੍ਰੇਮ ਨਾਲ ਸੁਣ ਕੇ ਬਾਲਕ ਬੜੇ ਪ੍ਰਸੰਨ ਹੁੰਦੇ ਸਨ। ਆਪ ਜੀ ਦੇ ਚਾਰ ਚੁਫੇਰੇ ਬਾਲਕ ਘੇਰਾ ਪਾ ਕੇ ਬੈਠ ਜਾਂਦੇ ਸਨ ਅਤੇ ਆਪ ਜੀ ਦੇ ਮਿੱਠੇ ਵਚਨਾਂ ਨੂੰ ਸੁਣਨ ਵਾਸਤੇ ਘਰ ਜਾਣਾ ਹੀ ਭੁੱਲ ਜਾਂਦੇ ਸਨ। ਦੂਜੇ ਦਿਨ ਬਾਬਾ ਕਾਲੂ ਜੀ ਫਿਰ ਗੁਰੂ ਜੀ ਨੂੰ ਆਪਣੇ ਨਾਲ ਲੈ ਕੇ ਪਾਠਸ਼ਾਲਾ ਵਿੱਚ ਗਏ ਤੇ ਬੜੇ ਪ੍ਰੇਮ ਨਾਲ ਕਿਹਾ ਕਿ ਪੰਡਤ ਜੀ, ਇਸ ਨੂੰ ਧਿਆਨ ਨਾਲ ਪੜ੍ਹਾਇਆ ਕਰੋ, ਤੁਹਾਡੀ ਬੜੀ ਕਿਰਪਾ ਹੋਵੇਗੀ। ਅੱਗੋਂ ਪੰਡਤ ਜੀ ਨੇ ਕਿਹਾ, ਮਹਿਤਾ ਜੀ, ਇਹ ਤਾਂ ਆਪ ਹੀ ਵਿੱਦਿਆ ਵਿੱਚ ਪੂਰਨ ਹਨ, ਇਹਨਾਂ ਤੋਂ ਜਿਹੜਾ ਵੱਧ ਪੜ੍ਹਿਆ ਹੋਵੇ ਉਹ ਹੀ ਇਹਨਾਂ ਨੂੰ ਪੜ੍ਹਾ ਸਕਦਾ ਹੈ। ਮੈਨੂੰ ਤਾਂ ਇਹਨਾਂ ਨੂੰ ਪੜ੍ਹਾਉਣ ਵਾਲਾ ਸੰਸਾਰ ਵਿੱਚ ਕੋਈ ਦਿਸਦਾ ਨਹੀਂ। ਮਹਿਤਾ ਜੀ, ਇਸ ਪੁੱਤਰ ਨੂੰ ਪੁੱਤਰ ਨਾ ਸਮਝੋ, ਇਹ ਤਾਂ ਕੋਈ ਅਵਤਾਰ ਹੈ ਜੋ ਪੜ੍ਹੇ ਤੋਂ ਬਿਨਾਂ ਹੀ ਪੜ੍ਹਿਆ ਹੋਇਆ ਹੈ ਅਤੇ ਸਾਰਿਆਂ ਨੂੰ ਪੜ੍ਹਾਉਣ ਵਾਲਾ ਹੈ। ਇਸ ਨੂੰ ਪੜ੍ਹਾਉਣ ਦਾ ਖਿਆਲ ਨਾ ਕਰੋ, ਇਹ ਤਾਂ ਸਾਰਿਆਂ ਨੂੰ ਪੜ੍ਹਾਵੇਗਾ।
ਪੰਡਤ ਕੋਲੋਂ ਆਪਣੇ ਪੁੱਤਰ ਦੀ ਵਡਿਆਈ ਸੁਣ ਕੇ ਬਾਬਾ ਮਹਿਤਾ ਕਾਲੂ ਜੀ ਬੜੇ ਪ੍ਰਸੰਨ ਹੋ ਕੇ ਘਰ ਆ ਗਏ ਤੇ ਆਪਣੇ ਕਾਰ ਵਿਹਾਰ ਵਿੱਚ ਲੱਗ ਗਏ। ਗੁਰੂ ਜੀ ਬਾਲਕਾਂ ਨਾਲ ਮਿਲ ਕੇ ਜਿੱਥੇ ਇੱਛਾ ਹੋਵੇ ਉੱਥੇ ਖੇਡਣ ਚਲੇ ਜਾਂਦੇ ਸਨ। ਇੱਕ ਦਿਨ ਮਹਾਰਾਜ ਨੇ ਕੁਝ ਕਾਗਜ਼ ਇਕੱਠੇ ਕਰਕੇ ਛੋਟੀ ਜਿਹੀ ਪੋਥੀ ਵਾਂਗ ਬਣਾ ਲਈ। ਜਦੋਂ ਗੁਰੂ ਜੀ ਕਾਗਜ਼ਾਂ ਦੀ ਪੋਥੀ ਬਣਾ ਕੇ ਬਾਲਕਾਂ ਵਿੱਚ ਬੈਠੇ ਕੁਝ ਵਚਨ ਕਰ ਰਹੇ ਸਨ ਤਾਂ ਉੱਤੋਂ ਬਾਬਾ ਕਾਲੂ ਜੀ ਆ ਗਏ। ਉਹਨਾਂ ਨੇ ਪ੍ਰੇਮ ਨਾਲ ਪੁੱਛਿਆ, ਤੁਸੀਂ ਇਹ ਕਾਗਜ਼ ਹੱਥ ਵਿੱਚ ਫੜ ਕੇ ਬਾਲਕਾਂ ਨੂੰ ਕੀ ਦੱਸ ਰਹੇ ਹੋ? ਪਿਤਾ ਬਾਬਾ ਕਾਲੂ ਜੀ ਦੇ ਪ੍ਰੇਮ ਭਰੇ ਬਚਨ ਸੁਣ ਕੇ guru nanak dev ji ਬੋਲੇ, ਪਿਤਾ ਜੀ, ਇਹ ਸਪਤ ਸ਼ਲੋਕੀ ਗੀਤਾ ਪੜ੍ਹ ਕੇ ਮੈਂ ਇਸ ਦੇ ਅਰਥ ਵਿਚਾਰ ਰਿਹਾ ਹਾਂ, ਜਿਸ ਦੇ ਪੜ੍ਹਨ ਸੁਣਨ ਨਾਲ ਚੰਗੇ ਮਾਰਗ ਦੀ ਪ੍ਰਾਪਤੀ ਹੁੰਦੀ ਹੈ। ਜਦ ਬਾਬਾ ਕਾਲੂ ਜੀ ਨੇ ਇਹ ਹੈਰਾਨੀ ਵਾਲੇ ਵਚਨ ਸੁਣੇ ਤਾਂ ਹੈਰਾਨ ਹੋ ਕੇ ਕਿਹਾ, ਪੁੱਤਰ, ਮੈਨੂੰ ਵੀ ਇਹ ਗੀਤਾ ਪੜ੍ਹ ਕੇ ਅਤੇ ਅਰਥ ਕਰਕੇ ਸੁਣਾ, ਮੈਂ ਵੀ ਸੁਣਾ। ਪਿਤਾ ਜੀ ਨੂੰ ਗੁਰੂ ਜੀ ਨੇ ਤਦ ਗੀਤਾ ਪੜ੍ਹ ਕੇ ਤੇ ਅਰਥ ਕਰਕੇ ਸੁਣਾਏ, ਜਿਸ ਨੂੰ ਸੁਣ ਕੇ ਬਾਬਾ ਕਾਲੂ ਜੀ ਮਗਨ ਹੋ ਗਏ। ਇਹ ਸਾਰਾ ਸਮਾਚਾਰ ਬਾਬਾ ਮਹਿਤਾ ਕਾਲੂ ਜੀ ਨੇ ਘਰੇ ਆ ਕੇ ਮਾਤਾ ਤ੍ਰਿਪਤਾ ਜੀ ਨੂੰ ਬੜੇ ਪ੍ਰਸੰਨ ਹੋ ਕੇ ਦੱਸਿਆ ਕਿ ਹੇ ਸੁਭਾਗਣ, ਪਹਿਲਾਂ ਜੋਤਸ਼ੀ ਨੇ ਦੱਸਿਆ ਸੀ ਕਿ ਇਹ ਬਾਲਕ ਬੜਾ ਗੁਣਵਾਨ ਤੇ ਸ਼ੁਭ ਲੱਛਣਾਂ ਵਾਲਾ ਹੈ। ਫਿਰ ਗੋਪਾਲ ਪੰਡਤ ਨੇ ਆਖਿਆ ਕਿ ਤੁਹਾਡਾ ਪੁੱਤਰ ਬੜਾ ਹੋਣਹਾਰ ਤੇ ਬੁੱਧੀਮਾਨ ਹੈ। ਹੁਣ ਬਾਲਕਾਂ ਵਿੱਚ ਕਾਗਜ਼ ਲੈ ਕੇ ਬੜੇ ਪ੍ਰੇਮ ਨਾਲ ਕੁਝ ਪੜ੍ਹ ਰਿਹਾ ਸੀ। ਮੈਂ ਪੁੱਛਿਆ, ਪੁੱਤਰ ਕੀ ਪੜ੍ਹਦੇ ਹੋ? ਤਾਂ ਕਹਿਣ ਲੱਗੇ, ਪਿਤਾ ਜੀ, ਇਹ ਸਪਤ ਸ਼ਲੋਕੀ ਗੀਤਾ ਹੈ। ਮੈਂ ਜਦ ਕਿਹਾ ਮੈਨੂੰ ਪੜ੍ਹ ਕੇ ਤੇ ਅਰਥ ਕਰਕੇ ਦੱਸੋ ਤਾਂ ਪੁੱਤਰ ਨੇ ਸਪਤ ਸ਼ਲੋਕੀ ਗੀਤਾ ਪੜ੍ਹ ਕੇ ਇਸ ਤਰ੍ਹਾਂ ਮਿੱਠੀ ਸੁੰਦਰ ਸੁਰ ਨਾਲ ਸੁਣਾਈ ਕਿ ਜਿਵੇਂ ਕਿਸੇ ਪੰਡਤ ਕੋਲੋਂ ਪੜ੍ਹ ਕੇ ਆਇਆ ਹੋਵੇ। ਹੁਣ ਤਾਂ ਇਸ ਦੀ ਬੁੱਧੀ ਬਹੁਤ ਚੰਗੀ ਗੁਣੀਆਂ ਵਰਗੀ ਹੈ, ਪਿੱਛੇ ਪਤਾ ਨਹੀਂ ਵੱਡੇ ਹੋ ਕੇ ਕੈਸੀ ਹੋ ਜਾਵੇ। ਅੱਗੋਂ ਮਾਤਾ ਤ੍ਰਿਪਤਾ ਜੀ ਨੇ ਕਿਹਾ, ਇਸ ਵਿੱਚ ਸਾਰੇ ਹੀ ਸ਼ੁਭ ਲੱਛਣ ਨਜ਼ਰ ਆਉਂਦੇ ਹਨ। ਇਹ ਸਦਾ ਪ੍ਰਸੰਨ ਹੀ ਰਹਿੰਦਾ ਹੈ, ਕਦੇ ਰੋਂਦਾ ਨਹੀਂ, ਬਾਲਕਾਂ ਨਾਲ ਖੇਡਣ ਸਮੇਂ ਕਿਸੇ ਨੂੰ ਗਾਲਾਂ ਨਹੀਂ ਦਿੰਦਾ, ਕਿਸੇ ਬਾਲਕ ਨਾਲ ਲੜਦਾ ਨਹੀਂ, ਸਦਾ ਮਿੱਠਾ ਹੀ ਬੋਲਦਾ ਹੈ। ਇਸਤਰੀ ਪੁਰਖ ਸਾਰੇ ਹੀ ਇਸ ਦੀ ਵਡਿਆਈ ਕਰਦੇ ਹਨ।
ਇਹ ਗੱਲਾਂ ਸੁਣ ਕੇ ਬਾਬਾ ਕਾਲੂ ਜੀ ਨੇ ਕਿਹਾ, ਮੈਨੂੰ ਤਾਂ ਹੁਣ ਨਿਸ਼ਚਾ ਹੋ ਗਿਆ ਹੈ ਕਿ ਜੋਤਸ਼ੀ ਨੇ ਜੋ ਕੁਝ ਕਿਹਾ ਹੈ ਉਹ ਸਭ ਠੀਕ ਕਿਹਾ ਹੈ। ਸੋ ਗੁਰੂ ਪਿਆਰਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪ ਜੀ ਲਾਈਕ ਨਹੀਂ ਕਰਦੇ ਹੋ, ਅਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।